ਨਹੀਂ ਦੇਖੋ, ਭਗਵੰਤ ਮਾਨ ਜੀ ਹੋਮ ਮਿਨਿਸਟਰ ਨੇ। ਹੋਮ ਮਿਨਿਸਟਰ ਨੂੰ ਤਾਂ ਪੰਜਾਬ ਆਇਆਂ ਨੂੰ ਮੈਨੂੰ ਲੱਗਦਾ 2 ਮਹੀਨੇ ਬੀਤ ਗਏ, ਡੇਢ ਮਹੀਨਾ ਪਹਿਲਾਂ ਨਿਊਜ਼ੀਲੈਂਡ ਚਲੇ ਗਏ ਸੀ। ਪਹਿਲਾਂ ਸੱਚ ਸ਼ਰਾਬ ਵੱਧ ਪੀ ਲਈ ਸੀ, ਉਦੋਂ ਇਲਾਜ ਅਧੀਨ ਰਹੇ ਆ, ਫਿਰ ਨਿਊਜ਼ੀਲੈਂਡ ਚਲੇ ਗਏ, ਨਿਊਜ਼ੀਲੈਂਡ ਤੋਂ ਬਾਅਦ ਦਿੱਲੀ ਫਸੇ ਆ। ਜਦੋਂ ਦਿੱਲੀ ਤੋਂ ਆਉਣਾ, ਮੈਨੂੰ ਲੱਗਦਾ ਉਦੋਂ ਤੱਕ ਕੇਜਰੀਵਾਲ ਨੇ ਇਹਨਾਂ ਨੂੰ ਲਾਹ ਦੇਣਾ। ਇਹ ਵਿਚਾਰੇ ਦੇ ਤਾਂ ਮਤਲਬ ਧਿਆਨ ਹੀ ਕੋਈ ਨਹੀਂ ਲਾਅ ਐਂਡ ਆਰਡਰ ਤੇ।
ਇੱਕ
ਜੇ ਇਸ ਬੰਦੇ ਦਾ ਹੋਮ ਮਿਨਿਸਟਰ ਨੇ ਜਦ ਕੋਈ ਰਿਵਿਊ ਮੀਟਿੰਗ ਨਹੀਂ ਕਰਨੀ, ਕਿਸੇ ਨੂੰ ਜਵਾਬ ਤਲਬੀ ਨਹੀਂ ਕਰਨੀ, ਤਾਂ ਇਹੀ ਕੁਝ ਹਾਲਾਤ ਪੈਦਾ ਹੋਣੇ।
ਮਜੀਠੀਆ ਸਾਹਿਬ, ਘਟਨਾ ਤੋਂ ਬਾਅਦ ਰਾਤ ਨੂੰ ਕੁਲਦੀਪ ਧਾਲੀਵਾਲ ਹਰੀ ਉੱਥੇ ਪਹੁੰਚੇ ਤੇ ਉਹਨਾਂ ਦਾ ਇਹ ਬਿਆਨ ਆਇਆ ਸਾਹਮਣੇ ਕਿ ਸਾਰਾ ਕੁਝ ਅੰਡਰ ਕੰਟਰੋਲ ਹੈ, ਸਿਚੁਏਸ਼ਨ ਅੰਡਰ ਕੰਟਰੋਲ ਹੈ।
ਧਾਲੀਵਾਲ ਸਾਹਿਬ ਨੂੰ ਤਾਂ ਮੈਨੂੰ ਲੱਗਦਾ ਇਹਨਾਂ ਨੂੰ ਦੋ ਲਫ਼ਜ਼ ਉੱਥੋਂ ਸੈਕਟਰੀਏਟ ਤੋਂ ਲਿਖ ਕੇ ਆਉਂਦੇ ਆ ਅੰਡਰ ਕੰਟਰੋਲ। ਇਹ ਆਪ ਅੰਡਰ ਕੰਟਰੋਲ ਨਹੀਂ ਸਰਕਾਰ ਇਹਨਾਂ ਦੀ। ਇਹ ਤਾਂ ਜਦੋਂ ਇਨਸੀਡੈਂਟ ਹੋ ਜਾਂਦਾ, ਉਹਦੇ ਬਾਅਦ ਕਹਿ ਦਿੰਦੇ ਆ ਸਭ ਅੰਡਰ ਕੰਟਰੋਲ ਹੈ। ਮਤਲਬ ਅੰਡਰ ਕੰਟਰੋਲ ਕੀ ਹੈ? ਫਿਰ ਤੁਸੀਂ ਸਾਜ਼ਿਸ਼ ਦਾ ਹਿੱਸਾ ਹੋ। ਤੁਸੀਂ ਇਹ ਅਟੈਕ ਕਰਾਇਆ ਔਰ ਫਿਰ ਕਹਿ ਰਹੇ ਹੋ ਅੰਡਰ ਕੰਟਰੋਲ ਹੈ। ਮੇਰੇ ਕੋਲ ਅੰਡਰ ਕੰਟਰੋਲ ਮੈਂ ਤਾਂ ਮੰਨੂ ਕਿ ਤੁਸੀਂ ਇਹ ਜਿਹੇ ਇਨਸੀਡੈਂਟਸ ਨੂੰ ਪ੍ਰੀਵੈਂਟ ਕਰੋ, ਨਾਟ ਕਿ ਕਰਵਾ ਕੇ ਤੁਸੀਂ ਕਹੋ ਅੰਡਰ ਕੰਟਰੋਲ ਹੈ।
ਵਿਕਰਮ ਜੀ, ਜਿਵੇਂ
ਪਰ 24 ਘੰਟੇ ਹੋ ਚੁੱਕੇ ਘਟਨਾ ਨੂੰ, ਹਾਲੇ ਤੱਕ ਪੁਲਿਸ ਵੱਲੋਂ ਕੋਈ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ।
ਸਰ, ਦੋ ਦੋ ਏਡੀਜੀਪੀ ਆਂਦੇ, 25 ਤਰੀਕ ਨੂੰ ਵਿਜ਼ਿਟ ਕਰਕੇ ਜਾਂਦੇ ਆ।
24 ਘੰਟੇ ਹੋ ਚੁੱਕੇ ਘਟਨਾ ਨੂੰ, ਸਿਰਫ ਇੱਕ ਬੰਦੇ ਦਾ ਨਾਮ ਜ਼ਰੂਰ ਦੱਸਿਆ ਗਿਆ ਜਿਸ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ।
ਕੋ ਵੱਡੀ ਗੱਲ ਮੇਰੇ ਵੀਰ ਨੇ ਕੀਤੀ ਆ।
ਦੋ ਦੋ ਏਡੀਜੀਪੀ ਵਿਜ਼ਿਟ ਕਰਕੇ ਗਏ ਆ ਲਾਅ ਆਰਡਰ ਦੀ।
ਏਡੀਜੀਪੀ, ਇੱਕ ਸਪੈਸ਼ਲ ਏਡੀਜੀਪੀ ਡਿਊਟੀ ਸੀ ਇਸ ਬਾਰਡਰ ਡਿਸਟ੍ਰਿਕਟ 'ਚ ਅੰਮ੍ਰਿਤਸਰ ਸਾਹਿਬ 'ਚ, ਉਹਦੀ ਵਿਜ਼ਿਟ ਹੋਈ ਆ ਤੇ ਕੀ ਉਹਨੇ ਸਿਕਿਉਰਿਟੀ ਦਾ ਰਿਵਿਊ ਕੀਤਾ ਫਿਰ?
ਤੇ ਦੋ ਏਡੀਜੀਪੀ ਦੋ ਆਏ,
ਦੋ ਆਏ ਸੀ,
ਇਹ ਦੋ ਏਡੀਜੀਪੀ ਇੱਕੋ ਦਿਨ ਚ ਆਏ।
ਦੋ ਆਏ।
ਇੱਕ ਮੈਨੂੰ ਲੱਗਦਾ ਵਰਮਾ ਜੀ ਆਏ ਸੀ,
ਨਹੀਂ, ਰਾਏ ਪਰਮਾਰ
ਪਰਮਾਰ,
ਪਰਮਾਰ ਸਾਹਿਬ
ਸਾਹਿਬ।
ਪਰਮਾਰ
ਤੋਂ ਰਾਏ ਸਾਹਿਬ,
ਇੱਕ ਰਾਏ, ਇੱਕ ਰਾਏ।
ਸਾਹਿਬ ਤੇ ਰਾਏ ਸਾਹਿਬ।
ਰਾਏ।
ਤੇ ਦੱਸੋ ਫੇਰ ਤੁਸੀਂ ਇਨਸੀਡੈਂਟ ਨਹੀਂ ਪ੍ਰੀਵੈਂਟ ਕਰ ਪਾ ਰਹੇ। ਜਸਟ ਸ਼ੋਜ਼ ਕੀ ਹਾਲਾਤ ਕੀ ਅੰਡਰ ਹੋਮ ਮਿਨਿਸਟਰ ਭਗਵੰਤ ਮਾਨ।
ਮਜੀਠੀਆ ਸਾਹਿਬ,
ਲਾਅ ਐਂਡ ਆਰਡਰ ਤੇ।
ਔਰ ਇਹ ਸਾਰੇ ਦੇਸ਼ ਵਾਸਤੇ ਬੜੀ ਸ਼ਰਮ ਦੀ ਗੱਲ ਹੈ ਕਿ ਇਹ ਜਿਹਾ ਇਨਸੀਡੈਂਟ ਗੁਰੂ ਰਾਮਦਾਸ ਮਹਾਰਾਜ ਦੀ ਪਵਿੱਤਰ ਧਰਤੀ, ਜਿੱਥੇ ਸਰਬੱਤ ਦੇ ਭਲੇ ਦੀ ਅਰਦਾਸ ਹੁੰਦੀ ਹੈ, ਜਿੱਥੇ ਚੌ ਵਰਨਾਂ ਨੂੰ ਸਾਂਝੇ ਉਪਦੇਸ਼ ਦੀ ਗੱਲ ਹੈ, ਜਿੱਥੇ ਜਾਤ ਪਾਤ ਤੋਂ ਉੱਤੇ ਉੱਠ ਕੇ ਗੁਰੂ ਦੇ ਸਿੱਖ ਨੂੰ ਇਹ ਹੁਕਮ ਹੈ ਸੇਵਾ ਨਿਭਾਉਣ ਦਾ, ਉੱਥੇ ਹਾਲਾਤ ਪੈਦਾ ਹੋ।
ਮਜੀਠੀਆ ਸਾਹਿਬ, ਇੱਕ ਜੀ ਉਧਰ ਇੱਕ ਜਿਹੜੀ ਵਿਭਵ ਕੁਮਾਰ ਹੋਣਾਂ ਨੂੰ ਜ਼ੈਡ ਸਿਕਿਉਰਿਟੀ ਦੀ ਵੀ ਜ਼ਿਕਰ ਖੁਲਾਸਾ ਕੀਤਾ ਸੀ, ਉਸ ਤੋਂ ਬਾਅਦ ਆ ਜਿਹੜੀ ਅਰਵਿੰਦ ਕੇਜਰੀਵਾਲ ਹੋਣਾਂ ਕੋਲ ਜ਼ੈਡ ਸਿਕਿਉਰਿਟੀ ਸੀ, ਬੀਇੰਗ ਏ ਹੋਮ ਮਿਨਿਸਟਰ ਰਿਵਿਊ ਕਿਹਾ ਇਹਨਾਂ ਨੂੰ ਕਰਨਾ ਹੁੰਦਾ, ਤੇ ਦਿੱਲੀ ਪੁਲਿਸ ਨੇ ਇਹਨਾਂ ਦੀ ਸਿਕਿਉਰਿਟੀ ਵਾਪਸ ਕਰਤੀ ਜੀ।
ਮਜੀਠੀਆ ਸਾਹਿਬ, ਧਮਾਕੇ ਵੀ ਸਭ ਤੋਂ ਵੱਧ ਅੰਮ੍ਰਿਤਸਰ 'ਚ ਹੋਏ ਹੈ।
ਪੰਜਾਬ ਪੁਲਿਸ ਦੀ ਸਿਕਿਉਰਿਟੀ ਤੇ ਦਿੱਲੀ ਕੇਜਰੀਵਾਲ ਸਾਹਿਬ ਕੋਲ ਵੀ ਆ, ਵਿਭਵ ਕੁਮਾਰ ਕੋਲ ਵੀ ਆ, ਤੇ ਇਸ ਪਾਸੇ ਤੁਹਾਨੂੰ ਲੱਗਦਾ ਕਿ ਇਹ ਚੱਲਦਾ?
ਮੈਂ ਓਪਨ ਚੈਲੰਜ ਦਿੰਦਾ ਡੀਜੀਪੀ ਪੰਜਾਬ ਨੂੰ ਔਰ ਭਗਵੰਤ ਮਾਨ ਨੂੰ, ਡਿਨਾਈ ਕਰ ਦੇਣ ਕਿ ਇਹਨਾਂ ਨੇ Z+ security Vaibhav Kumar ਲਈ ਰੈਕਮੈਂਡ ਕਰਕੇ ਨਹੀਂ ਦਿੱਤੀ ਕਿ ਦਿੱਤੀ ਆ। ਇਹਨਾਂ ਨੇ ਟਿੱਲ ਦਾ ਜ਼ੋਰ ਲਵਾ ਲਿਆ ਕਿ ਦਿੱਲੀ ਦੇ ਬਸ਼ਿੰਦੇ ਨੂੰ ਜਿਹੜਾ ਦਿੱਲੀ 'ਚ ਰਹਿਣ ਵਾਲਾ, ਜਿਹਦੇ ਤੇ ਬੜੇ ਸੀਰੀਅਸ ਆਰੋਪ ਨੇ, ਜਿਹੜਾ ਜੇਲ੍ਹ ਵੀ ਗਿਆ ਇੱਕ ਧੀ ਭੈਣ ਨਾਲ ਮਿਸਬਿਹੇਵ ਕਰਨ ਦਾ, ਔਰ ਧੀ ਭੈਣ ਵੀ ਸਾਰੇ ਸਤਿਕਾਰਯੋਗ ਹੈ, ਮਗਰ ਉਹ ਮੈਂਬਰ ਆਫ ਪਾਰਲੀਮੈਂਟ ਵੀ ਸੀ। ਜੇ ਉਹਦੀ ਇਹ ਹਿੰਮਤ ਹੋ ਸਕਦੀ ਹੈ ਕਿ ਉਹ ਇੱਕ honourable member of parliament ਨਾਲ ਮਿਸਬਿਹੇਵ ਕਰੇ ਤੇ ਹਾਈ ਕੋਰਟ, ਸੁਪਰੀਮ ਕੋਰਟ ਦੇ ਆਰਡਰ ਹੋਣ ਕਿ ਭਾਈ ਇਹਨੂੰ ਦਿੱਲੀ ਸੈਕਟਰੀਏਟ ਨਾ ਵੜਨ ਦਿਓ ਵੈਭਵ ਕੁਮਾਰ ਨੂੰ, ਇਹਨੂੰ ਚੀਫ ਮਿਨਿਸਟਰ ਦੇ ਦਫ਼ਤਰ ਨਾ ਵੜਨ ਦਿਓ। ਵੇਖੋ ਆਮ ਆਦਮੀ ਪਾਰਟੀ ਦੇ ਡਬਲ ਸਟੈਂਡਰਡ, ਉਹਨੂੰ ਚੱਕ ਕੇ ਪੰਜਾਬ ਦੇ ਚੀਫ ਮਿਨਿਸਟਰ ਦੇ ਆਫਿਸ 'ਚ ਵਾੜਤਾ ਔਰ ਸਿਕਿਉਰਿਟੀ ਦੇਤੀ Z+। 70 ਜਣੇ ਦਾ ਖਰਚਾ ਪੰਜਾਬ ਦਾ ਖਜ਼ਾਨਾ ਕਿਉਂ ਝੱਲੇ, ਜਦ ਕਿ ਜਿਹੜਾ ਹੁਣ ਉਹ ਫਿਸਕਲ ਹੈਲਥ ਇੰਡੈਕਸ ਆਇਆ, ਪੰਜਾਬ ਦਾ ਬੇੜਾ ਗਰਕ ਕਰਤਾ ਭਗਵੰਤ ਮਾਨ ਨੇ ਤੇ ਹਰਪਾਲ ਚੀਮੇ ਨੇ। 4 ਲੱਖ ਕਰੋੜ ਦਾ ਕਰਜ਼ਈ ਹੈ, ਹਰ ਪੈਰਾਮੀਟਰ ਤੇ ਪੰਜਾਬ ਫੇਲ ਹੋ ਗਿਆ। ਔਰ ਇਹ ਕਰ ਕੀ ਰਿਹਾ? ਪੰਜਾਬ 'ਚ ਬੰਬ ਬਲਾਸਟ ਹੋ ਰਿਹਾ, ਹਿੰਦੂ ਭਾਈਚਾਰੇ ਨੂੰ ਕਿੱਥੇ ਟਾਰਗੇਟ ਕੀਤਾ ਜਾ ਰਿਹਾ, ਕਿੱਥੇ ਐਸਸੀ ਭਾਈਚਾਰੇ ਦੀ ਮਹਾਨ ਸਤਿਕਾਰਯੋਗ ਸ਼ਖਸੀਅਤ ਜੋ ਦੇਸ਼ ਦੀ ਹੈ, ਕਿਉਂਕਿ ਉਹ ਇੱਕ ਭਾਈਚਾਰੇ ਨਾਲ ਸੰਬੰਧਿਤ ਹੈ, ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ, ਮਾਹੌਲ ਖਰਾਬ ਕੀਤਾ ਜਾ ਰਿਹਾ ਔਰ ਸਰਕਾਰ ਸੁੱਤੀ ਪਈ ਹੈ। ਇਹ ਸਾਰੇ ਇਨਸੀਡੈਂਟਸ ਲਾਅ ਐਂਡ ਆਰਡਰ ਦਾ ਅਟਰ ਫੇਲਿਅਰ। ਔਰ ਭਗਵੰਤ ਮਾਨ ਨੇ ਸ਼ਾਇਦ ਇਤਿਹਾਸ 'ਚ ਪਹਿਲੀ ਵਾਰੀ ਹੋਇਆ ਇਨ ਮਾਈ 30-40 ਇਅਰ, ਜਿਹੜੇ ਮੇਰੇ ਤੋਂ ਵੱਡੇ ਉਹ ਆਪ ਇਸ ਗੱਲ ਦੀ ਜਾਂਚ ਕਰ ਲੈਣ, ਸ਼ਾਇਦ ਪਹਿਲੀ ਵਾਰੀ ਹੋਇਆ ਕਿ ਪੰਜਾਬ ਸੂਬੇ ਦਾ ਮੁੱਖ ਮੰਤਰੀ ਦਿੱਲੀ ਜਾ ਕੇ ਇਹ ਪ੍ਰੈਸ ਕਾਨਫਰੰਸ ਕਰ ਰਿਹਾ ਕਿ ਦਿੱਲੀ ਦੇ ਬੰਦੇ ਨੂੰ, ਕੇਜਰੀਵਾਲ ਸਾਹਿਬ ਦਿੱਲੀ ਦੇ ਰਹਿਣ ਵਾਲੇ ਨੇ ਨਾ, ਇੱਕ ਸਧਾਰਨ ਐਮਐਲਏ ਨੇ, ਉਹਨਾਂ ਨੂੰ ਸਿਕਿਉਰਿਟੀ ਦਿੱਤੀ ਜਾਵੇ। ਉਹ ਭਾਈ ਦਿੱਲੀ ਹੈ, ਦੇਸ਼ ਦੀ ਰਾਜਧਾਨੀ ਹੈ, ਉਹਨੂੰ Z+ security ਹੈ। ਜੇ ਉਹਨੂੰ ਕੁਝ ਹੋ ਗਿਆ ਤੇ ਅਮਿਤ ਸ਼ਾਹ ਹੋਰੀ ਜਾਂ ਦਿੱਲੀ ਸਰਕਾਰ, ਕੇਂਦਰ ਦੀ ਸਰਕਾਰ ਬਚ ਜੂ ਕਿੱਥੇ? ਉਹਨਾਂ ਦੀ ਸਿਕਿਉਰਿਟੀ ਯਕੀਨੀ ਬਣਾਉਣ। ਮਗਰ ਸ਼ਰਮ ਦੀ ਗੱਲ ਹੈ ਕਿ ਪੰਜਾਬ ਦੇ ਲੋਕਾਂ ਦਾ, ਜਿਨ੍ਹਾਂ ਨੇ ਤੁਹਾਨੂੰ ਵੋਟ ਪਾ ਕੇ ਸੀਐਮ ਬਣਾਇਆ, ਉਹਨਾਂ ਦਾ ਤਾਂ ਤੁਹਾਨੂੰ ਫਿਕਰ ਨਹੀਂ। ਇੱਥੇ ਬੰਬ ਬਲਾਸਟ ਤੇ ਬੰਬ ਬਲਾਸਟ, ਤੁਹਾਨੂੰ ਫਿਕਰ ਪਿਆ ਦਿੱਲੀ ਦੇ। ਤੁਸੀਂ ਐਂ ਕਰੋ, ਸਾਰੇ 80,000 ਮੁਲਾਜ਼ਮ ਹੀ ਦਿੱਲੀ ਭੇਜ ਦਿਓ ਤੇ ਲੋਕਾਂ ਨੂੰ ਕਹਿ ਦਾਂਗੇ ਸਵਾਰੀ ਆਪਦੇ ਸਮਾਨ ਲਈ ਆਪ ਜ਼ਿੰਮੇਵਾਰ, ਆਪ ਦੀ ਜਾਨ ਮਾਲ ਦੀ ਰੱਖਿਆ।
ਇਹ ਸਭ ਤੋਂ ਵੱਧ ਧਮਾਕੇ ਵੀ ਸਰ।
ਰਾਘਵ ਚੱਢਾ ਔਰ ਕੇਜਰੀਵਾਲ ਨੂੰ ਸਿਕਿਉਰਿਟੀ ਦਿੱਤੀ ਹੋਈ ਹੈ 70 70 80 80 ਬੰਦੇ ਪੰਜਾਬ ਪੁਲਿਸ ਤੋਂ ਸਾਈ ਤੱਕ ਇੱਥੇ ਵਾਪਸ।
ਸਾਰੀ ਵਿਡਰਾਅ ਹੋਣੀ ਚਾਹੀਦੀ ਜੀ। ਔਰ ਇਹ ਸਾਰਾ ਬਿੱਲ ਪਿਛਲੇ 3 ਸਾਲਾਂ ਦਾ ਜਾਂ ਭਗਵੰਤ ਮਾਨ ਭਰੇ ਜਾਂ ਜਿਨ੍ਹਾਂ ਜਿਨ੍ਹਾਂ ਨੂੰ ਦਿੱਲੀ ਵਾਲਿਆਂ ਨੂੰ ਦਿੱਤੀ ਆ, ਉਹਨਾਂ ਤੋਂ ਇਹ ਰਿਕਵਰੀ ਪੈਸਿਆਂ ਦੀ ਹੋਵੇ। ਪੰਜਾਬ ਦੇ ਲੋਕ ਜਿਹੜੇ 4 ਲੱਖ ਕਰੋੜ ਦਾ ਪੰਜਾਬ ਕਰਜ਼ਾਈ ਹੈ, ਜਿੱਥੇ ਹੈਲਥ ਇਨਫਰਾਸਟ੍ਰਕਚਰ ਤਹਿਸ ਨਹਿਸ ਹੋ ਗਿਆ, ਸੜਕਾਂ ਦਾ ਬੁਰਾ ਹਾਲ ਹੈ, ਸਕੂਲਾਂ ਦਾ ਬੁਰਾ ਹਾਲ ਹੈ, ਹਰ ਪੈਰਾਮੀਟਰ ਤੇ ਪੰਜਾਬ ਪਿੱਛੇ ਜਾ ਰਿਹਾ, ਪੰਜਾਬ ਦੇ ਲੋਕ ਉਹ ਖਰਚਾ ਕਿਉਂ ਝੱਲਣ?
ਜੀ ਜਿਹੜਾ ਮੈਂਡੇਟ ਦੀ
ਸਭ ਤੋਂ ਵੱਧ ਧਮਾਕੇ ਵੀ ਅੰਮ੍ਰਿਤਸਰ ਹੋਏ, ਹੁਣ ਵੀ ਜਿਹੜੀ ਘਟਨਾ ਵਾਪਰੀ ਇੱਥੇ, ਲੱਗਦਾ ਖਾਸ ਤੌਰ ਤੇ ਅੰਮ੍ਰਿਤਸਰ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ।
ਇੱਕ ਬੜੀ ਵੱਡੀ ਸਾਜ਼ਿਸ਼ ਦਾ ਹਿੱਸਾ ਜੀ ਪੰਜਾਬ ਦਾ ਮਾਹੌਲ ਖਰਾਬ ਕਰਨਾ, ਔਰ ISI Pakistan ਇਹਦੇ 'ਚ ਵੱਡਾ ਰੋਲ ਅਦਾ ਕਰ ਰਹੀ ਹੈ। ਇਹ ਨਿਕੰਮੇ ਜੇ ਕੁਝ ਘਟੀਆ ਜੇ ਗੈਂਗਸਟਰ ਉਹਨਾਂ ਦਾ ਸਾਥ ਦੇ ਰਿਹਾ, ਔਰ ਮੈਂ ਸਮਝਦਾ ਇਨਡਾਇਰੈਕਟ ਸਾਥ ਉਹਨਾਂ ਨੂੰ ਆਮ ਆਦਮੀ ਪਾਰਟੀ ਦਾ ਵੀ ਮਿਲ ਰਿਹਾ, ਜਿਹੜੀ ਸੁੱਤੀ ਪਈ ਹੈ, ਜਿਹੜੀ ਪ੍ਰੀਐਮਪਟ ਨਹੀਂ ਕਰ ਪਾ ਰਹੀ, ਜਿਨ੍ਹਾਂ ਦਾ ਇੰਟੈਲੀਜੈਂਸ ਫੇਲਿਅਰ ਹੋ ਰਿਹਾ, ਜਿਹੜਾ ਮਤਲਬ ਹਾਈ ਅਲਰਟ ਵਾਲੇ ਦਿਨ ਵੀ ਇਹੋ ਜਿਹੇ ਇਨਸੀਡੈਂਟ ਹੋ ਜਾਣ ਔਰ ਟਾਰਗੇਟ ਕੀਤਾ ਜਾ ਰਿਹਾ ਇੱਕ ਪਾਰਟਿਕੂਲਰ ਕਮਿਊਨਿਟੀਜ਼ ਨੂੰ, ਮਾਈਨੋਰਿਟੀ ਨੂੰ, ਕਿ ਇਹਨਾਂ ਨੂੰ ਟਾਰਗੇਟ ਕਰੋ, ਹਿੰਦੂ ਸਿੱਖ ਗੱਲ ਬਣਾਓ ਜਾਂ ਭਾਈਚਾਰਿਆਂ ਦੇ ਵਿੱਚ ਫਿੱਕ ਪਾਓ ਔਰ ਪੰਜਾਬ ਦਾ ਸ਼ਾਂਤਮਈ ਮਾਹੌਲ ਖਰਾਬ ਕਰੋ, ਔਰ ਚੀਫ ਮਿਨਿਸਟਰ ਸਾਹਿਬ ਦਿੱਲੀ ਬੈਠੇ।
ਇਸ ਲੈਵਲ ਦੀ ਸਿਕਿਉਰਿਟੀ ਦੀ ਆਪਣੀ ਜਾਂਚ ਦੀ ਮੰਗ ਕਰਦੇ ਹੋ ਜੀ ਇਹਦੀ?
It has to be court monitored ਜੀ, ਨਹੀਂ ਤਾਂ ਇਹ ਸਾਰਾ ਲਾਰੈਂਸ ਬਿਸ਼ਨੋਈ ਵਾਲੇ ਕੇਸ ਵਾਂਗੂ ਆਈਵਾਸ਼ ਹੋਊਗਾ। ਬੜੀ ਛੇਤੀ ਮੈਂ ਲਾਰੈਂਸ ਬਿਸ਼ਨੋਈ ਵਾਲੇ ਕੇਸ 'ਚ ਵੀ ਪੁਲਿਸ ਨੇ ਸਰਕਾਰ ਦੇ ਕੀ ਕਾਰਵਾਈ ਰਹੀ ਹੈ, ਕਿਵੇਂ ਉਹਨਾਂ ਨੇ ਉਸ ਨੂੰ ਏਡ ਕੀਤਾ ਹੈ ਲਾਰੈਂਸ ਬਿਸ਼ਨੋਈ ਨੂੰ, ਉਹ ਚੀਜ਼ਾਂ ਵੀ ਮੈਂ ਤੁਹਾਡੇ ਸਾਹਮਣੇ ਬੜੀ ਛੇਤੀ ਰੱਖਾਂਗਾ।
ਜੀ ਸਾਹਿਬ, ਜਿਵੇਂ ਅੱਜ ਕਾਂਗਰਸ ਕੋਲ 40 ਕੌਂਸਲਰ ਨੇ, ਇਹਨਾਂ ਦੇ ਕੋਲ 26 ਸੀਗੇ, ਇਹਨਾਂ ਦੇ ਵਿੱਚ ਐਮਐਲਏ ਵੀ ਸ਼ਾਮਲ ਕਰ ਲਏ, ਦੋ ਹੋਰ ਵੀ ਕਰਦੀ। ਤੁਹਾਨੂੰ ਕੀ ਲੱਗਦਾ ਕਿ ਜਿਵੇਂ ਤੁਹਾਡੇ ਕੌਂਸਲਰ ਬੀਜੇਪੀ ਵਾਲਿਆਂ ਨੇ ਆਪਣੇ ਕਹਿਤਾ ਕਿ ਅਸੀਂ ਗੈਰ ਹਾਜ਼ਰ ਰਹਿ ਜਾਂਗੇ, ਕਿਹਨੂੰ ਮੌਕਾ ਮਿਲਣਾ ਚਾਹੀਦਾ ਤੁਹਾਨੂੰ ਲੱਗਦਾ?
ਸ਼੍ਰੋਮਣੀ ਅਕਾਲੀ ਦਲ ਨੂੰ ਜਾਂ ਸਾਨੂੰ ਬਣਾ ਲੈਣ, ਜਾਂ ਫਿਰ ਅੰਦਰ ਜੋ ਹੋਊਗਾ ਫਿਰ ਉਹ ਬਣ ਜੂ ਜਿਹਦੇ ਕੋਲ ਵੱਧ ਗਿਣਤੀ ਹੈ।
ਤੁਹਾਡੀ ਸਿਆਸੀ ਭਵਿੱਖਬਾਣੀ ਕੀ ਹੈ ਜੀ ਅੱਜ?
ਹਾਂਜੀ,
ਅੱਜ ਦੀ ਭਵਿੱਖਬਾਣੀ ਕੀ ਹੈ?
ਤੁਹਾਨੂੰ ਕੀ ਲੱਗਦਾ?
ਮੈਨੂੰ ਲੱਗਦਾ ਜੀ ਅੱਜ ਜਾਂ ਤਾਂ ਤੁਹਾਨੂੰ ਮੇਅਰ ਅਕਾਲੀ ਸ਼੍ਰੋਮਣੀ ਅਕਾਲੀ ਦਲ ਦਾ ਦਿਖੂਗਾ ਤੇ ਜਾਂ ਇਲੈਕਸ਼ਨ ਰੱਦ ਹੋ ਜਾਊਗੀ। ਅੱਜ ਦੋ ਕੰਮ ਹੀ ਹੋਣੇ ਆ। ਤੀਜਾ ਸੋਨੀ ਸਾਹਿਬ ਦੇ ਸੁਪਨੇ ਤਾਂ ਮੰਗੇਰੀ ਲਾਲ ਦੇ ਸੁਪਨੇ ਹੀ ਰਹਿ ਜਾਣੇ, ਮੈਂ ਤੁਹਾਨੂੰ ਅੱਜ ਗੱਲ ਦਾ।
ਤੁਹਾਡੇ ਕੈਂਡੀਡੇਟ ਕਿਹੜੇ ਹੋਣਗੇ ਜੀ?
ਹਾਂਜੀ, ਅੰਦਰ ਦੱਸਾਂਗੇ, ਜੇ ਧਾਲੀਵਾਲ ਨਹੀਂ ਬਾਹਰ ਦੱਸਦਾ ਤੇ ਅਸੀਂ ਕਿਉਂ ਦੱਸੀਏ।
ਮੇਅਰ ਦੇ ਕੈਂਡੀਡੇਟ?
ਇੱਕ ਸਰ, ਹਾਈ ਕੋਰਟ ਨੇ ਵੀਡੀਓਗ੍ਰਾਫੀ ਦਾ ਵੀ ਕਿਹਾ ਕਿ ਹੋਣੀ ਚਾਹੀਦੀ, ਤੁਹਾਨੂੰ ਲੱਗਦਾ ਕਿ ਜਿਵੇਂ ਕਰਨਗੇ?
ਭੁੱਲਰ ਸਾਹਿਬ ਦੇ ਸਾਹਮਣੇ ਜਦੋਂ ਵੀਡੀਓਗ੍ਰਾਫੀ 'ਚ ਗੋਲੀ ਚੱਲ ਗਈ ਤੇ ਭੁੱਲਰ ਸਾਹਿਬ ਨੇ ਜਾ ਕੇ ਕਮਿਸ਼ਨਰ ਪੁਲਿਸ ਨੇ ਫੇਰ ਕਹਿਤਾ ਕਿ ਇਹ ਤਾਂ ਐਕਸੀਡੈਂਟਲ ਫਾਇਰ ਹੈ, ਤਾਂ ਹਵਾਈ ਫਾਇਰ ਹੈ, ਤਾਂ ਗੋਲੀ ਚੱਲਣੀ ਨਹੀਂ ਸੀ, ਉਹ ਤਾਂ ਗੋਲੀ ਚਲਾਉਣ ਦੀ ਉਹਦੀ ਮਨਸ਼ਾ ਨਹੀਂ ਸੀ। ਤੇ ਜੇ ਉਹ ਚੌੜੇ ਦੇ ਹੱਕ 'ਚ ਤੁਹਾਡੇ ਸਾਰੇ ਤੁਸੀਂ ਖੜੇ ਸੀ, ਸ਼ੁਕਰ ਕਰੋ ਤੁਸੀਂ ਬਚ ਗਏ। ਜੇ ਹਲੇ ਤਾਂ ਸੁਖਬੀਰ ਸਿੰਘ ਬਾਦਲ ਦੇ ਚੱਲੀ, ਤੁਹਾਡੇ ਤੇ ਚੱਲੀ ਹੁੰਦੀ, ਉਹਨਾਂ ਕਹਿਣਾ ਸੀ ਚੱਲੀ ਨਹੀਂ। ਹਲੇ ਗੋਲੀ ਰਿਕਾਰਡ ਹੋ ਗਈ ਚੱਲਦਿਆਂ ਨੂੰ, ਮੇਰੀ ਗੱਲ ਸੁਣ ਲਓ, ਜਦੋਂ ਗੋਲੀ ਰਿਕਾਰਡ ਹੋ ਗਈ ਚੱਲਦਿਆਂ ਨੂੰ, ਤੇ ਜੇ ਉਹ ਫੇਰ ਕਹਿ ਸਕਦਾ ਕਿ ਨਹੀਂ ਇਹ ਗੋਲੀ ਚਲਾਉਣ ਦੀ ਮਨਸ਼ਾ ਨਹੀਂ ਸੀ, ਇਹ ਹੁਣ ਵੀ ਰਿਕਾਰਡਿੰਗ ਕਰ ਲਓ, ਕੁਛ ਕਰ ਲਓ, ਜਦ ਤੱਕ ਜਿਵੇਂ ਦੁੱਧ ਦੀ ਰਾਖੀ ਤੇ ਬਿੱਲਾ ਬਿਠਾ ਦਈਦਾ ਨਾ, ਫਿਰ ਕਹੀਏ ਕਿ ਦੁੱਧ ਕਿਵੇਂ ਕੋਈ ਪੀ ਜਾਊ। ਹੁਣ ਉਹ ਹਾਲਾਤਾਂ 'ਚ ਅੱਜ ਮੈਂ ਕੰਪੈਰੀਜ਼ਨ ਨਹੀਂ ਕਰ ਰਿਹਾ, ਸਤਿਕਾਰਯੋਗ ਨੇ, ਮਗਰ ਭੁੱਲਰ ਸਾਹਿਬ ਨੂੰ ਕਹੋ ਵੀਡੀਓ ਰਿਕਾਰਡਿੰਗ ਨਾਲ ਇੱਥੇ ਇਲੈਕਸ਼ਨ ਕਰਾ ਦਿਓ ਤੇ ਪਤਾ ਹੀ ਆ ਹੋਣਾ ਕੀ ਹੈ। ਇਹ ਤਾਂ ਹੁਣ ਮੈਂ ਕਾਉਂਸਲਰ ਸਾਹਿਬਾਨਾਂ ਨੂੰ ਕਹੂੰਗਾ ਭਾਈ ਤਗੜੇ ਰਹੋ, ਔਰ ਆਮ ਆਦਮੀ ਪਾਰਟੀ ਨੂੰ ਮੇਰਾ ਓਪਨ ਆਫਰ ਹੈ ਕਿ ਤੁਹਾਡਾ ਤਾਂ ਹਾਲੇ ਤੱਕ ਮੇਅਰ ਦਾ ਇਹਨਾਂ ਨੇ ਕੈਂਡੀਡੇਟ ਤਾਂ ਨਹੀਂ ਐਲਾਨਿਆ, ਇਹਨਾਂ ਤੋਂ ਐਲਾਨਿਆ ਵੀ ਨਹੀਂ ਜਾਣਾ। ਤੁਹਾਨੂੰ ਜਾਂ ਤਾਂ ਕਾਂਗਰਸ ਦਾ ਬਣੂ, ਤੇ ਜੇ ਨਹੀਂ ਚਾਹੁੰਦੇ ਕਾਂਗਰਸ ਦਾ ਬਣੇ, ਮੈਂ ਵੀ ਨਹੀਂ ਚਾਹੁੰਦਾ ਬਣੇ ਕਿਉਂਕਿ ਕੰਮ ਹੀ ਕੋਈ ਨਹੀਂ ਕੀਤਾ 5 ਸਾਲ, ਫਿਰ ਤੁਸੀਂ ਐਂ ਕਰੋ, ਧਾਲੀਵਾਲ ਸਾਹਿਬ ਨੂੰ, ਅਰੋੜਾ ਸਾਹਿਬ ਨੂੰ ਬੇਨਤੀ ਆ, ਫਿਰ 4 ਸਾਡੇ ਆ, 41 ਉਹ ਨੇ, ਇੱਧਰ ਵੋਟ ਪਵਾ ਦਿਓ 39 ਦੀ ਤੇ 43 ਵਾਲਾ ਮੇਅਰ ਬਣ ਜੂ, ਤੇ ਤੁਹਾਨੂੰ ਵੀ ਇਸ ਗੱਲ ਦੀ ਤਸੱਲੀ ਹੋ ਜੂ ਕਿ ਕਾਂਗਰਸ ਨਹੀਂ ਜਿੱਤੀ। ਨਹੀਂ ਤਾਂ ਫੇਰ ਜਿਹੜੀ ਲੜਾਈ ਦਿੱਲੀ 'ਚ ਲੜਦੇ ਹੋ, ਉਹ ਲੜਾਈ ਦਿੱਲੀ 'ਚ ਵੀ ਫੇਲ ਹੋਵੋਗੇ ਤੇ ਸ੍ਰੀ ਅੰਮ੍ਰਿਤਸਰ ਸਾਹਿਬ 'ਚ ਵੀ ਫੇਲ ਹੋ ਜਾਊ। ਠੀਕ ਹੈ ਜੀ, thank you. ਤੁਸੀਂ ਕੋਈ ਇੱਕ ਮਿੰਟ ਜੀ, ਇੱਕ ਮਿੰਟ, ਆਹ ਕਾਉਂਸਲਰ ਸਾਹਿਬਾਨਾਂ ਨੇ ਕੋਈ ਗੱਲ ਦੱਸਣੀ ਜੀ, ਤੁਸੀਂ ਕਿਵੇਂ ਤੁਹਾਨੂੰ ਪ੍ਰੈਸ਼ਰਾਈਜ਼ ਕੀਤਾ ਗਿਆ ਜਾਂ ਅਪਰੋਚ ਕੀਤਾ?
ਅਪਰੋਚ ਤੇ ਸਾਰਿਆਂ ਨੂੰ ਪਤਾ ਜੀ ਬਹੁਤ ਕੀਤਾ ਗਿਆ ਵਾ, ਪਰ ਚਲੋ ਪ੍ਰਮਾਤਮਾ ਦੀ ਕਿਰਪਾ ਰਹੀ ਆ, ਅਸੀਂ ਸਾਰੇ ਇਕੱਠੇ ਰਹੇ ਆ, ਗੁਰੂ ਮਹਾਰਾਜ ਦੀ ਬਖਸ਼ਿਸ਼ ਰਹੀ
ਰਾਤ ਡੇਰੀ
ਹਾਂ,
ਆ।
ਘਰ ਗਏ ਸੀ ਡੇਰੀ ਵਾਲੇ, ਰਾਤ ਜਿਹੜਾ ਕਹਿ ਰਹੇ ਸੀ ਡੇਰੀ ਦੀ ਰੇਡ ਕੀਤੀ ਕਾਂਗਰਸ ਦੇ ਕੌਂਸਲਰ ਵੱਲ, ਇਦਾਂ ਦਾ।
ਕਾਂਗਰਸ ਦਾ ਸੀਗਾ। ਵਾਰਡ ਨੰਬਰ 24 ਤੋਂ ਕਾਂਗਰਸ ਦੇ ਹੈਗੇ।
ਉਹ ਸਾਡੇ ਵਿਚਾਰਿਆਂ ਨੂੰ ਤਾਂ ਨੀਂਦ ਹੀ ਅੱਜ ਆਉਣੀ ਆ, ਇਹਨਾਂ ਤਾਂ ਸੌਣ ਹੀ ਨਹੀਂ ਦਿੰਦਾ ਸੀ। ਇਹਨਾਂ ਤਾਂ ਮਤਲਬ ਕਿ ਆਂਢੀ ਗੁਆਂਢੀ ਰੌਲਾ ਪੈ ਜੇ ਤਾਂ ਨਹੀਂ ਪਰੇਸ਼ਾਨ ਹੁੰਦੇ, ਰਾਤ ਸਾਰੀ ਰਾਤ ਫੋਨ ਮਿਲਾਉਂਦੇ ਰਹਿੰਦੇ ਕਿ ਇਹਨੂੰ ਬਣਾ ਦੇ, ਝਾੜੂ ਵਾਲੇ ਨੂੰ ਮੇਅਰ ਬਣਾ ਦੇ, ਝਾੜੂ ਵਾਲੇ ਨੂੰ ਮੇਅਰ। ਕਿ ਆ ਧਾਲੀਵਾਲ ਸਾਹਿਬ ਇੱਕ ਦਾ ਨਾਂ ਲੈ ਲੈਂਦੇ ਆ, ਕਿ ਉਹ ਆਪਣਾ ਅਮਨ ਅਰੋੜਾ ਦੂਜੇ ਦਾ ਲੈ ਦਿੰਦਾ, ਉਹ ਡਾਕਟਰ ਗੁਪਤਾ ਜੀ ਨੇ ਉਹ ਤੀਜੇ ਦਾ ਲੈ ਲੈਂਦੇ ਆ, ਉਹ ਸੰਧੂ ਸਾਹਿਬ ਨੇ ਉਹ ਚੌਥੇ ਦਾ ਲੈ ਲੈਂਦੇ ਆ, ਆ ਨਿੱਜਰ ਸਾਹਿਬ ਪੰਜਵੇਂ ਦਾ ਲੈ ਲੈਂਦੇ ਆ। ਅਸੀਂ ਕਿਹਾ ਆ ਜੋੜੇ ਹੱਥ, ਅਸੀਂ ਇੱਕ ਦਾ ਹੀ ਨਾਂ ਲਵਾਂਗੇ ਅੰਦਰ ਜਾ ਕੇ। ਔਰ ਸਾਡੀ ਪਾਰਟੀ ਦੇ ਸੀਨੀਅਰ ਮੋਸਟ ਕਾਉਂਸਲਰ ਅੰਦਰ ਪਾਰਟੀ ਦੀ ਅਗਵਾਈ ਕਰਨਗੇ ਸਾਡੇ ਸਾਹਿਬ ਤਾਰ ਸਿੰਘ ਜੀ, ਔਰ ਉਹਨਾਂ ਦੇ ਨਾਲ ਜਿਹੜੇ 3 ਵਾਰੀ ਕਾਉਂਸਲਰ ਬਣੇ ਆ ਸਾਡੇ ਸੀਨੀਅਰ, ਸੈਕੰਡ ਸੀਨੀਅਰ ਮੋਸਟ, ਉਹ ਬੀਬੀ ਸਾਡੇ ਸਤਿਕਾਰਯੋਗ ਮਾਤਾ ਜੀ ਨਗਵੰਤ ਕੌਰ ਜੀ ਹੋਣਗੇ। ਔਰ ਨਾਲ ਉੱਥੇ ਇੱਕ ਵਾਚ ਜਾਂ ਵਿਪ ਦਾ ਕੰਮ ਸਾਡੇ ਪੰਡੋਰੀ ਸਾਹਿਬ ਤੇ ਨਾਲ ਡਿਪਟੀ ਸਾਡੇ ਭੈਣ ਜੀ ਸਤਿਕਾਰਯੋਗ ਪਰਮਜੀਤ ਕੌਰ ਵੇਖਣਗੇ। ਔਰ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਜਿਹਦੇ ਤੇ ਭਲਾ ਹੋਵੇ, ਮੈਂ ਤਾਂ ਇਹਨਾਂ ਨੂੰ ਇਹ ਬੇਨਤੀ ਕਰੂੰਗਾ ਕਿ ਉਸ ਹਿਸਾਬ ਨਾਲ ਲੋਕਾਂ ਦੀ ਭਾਵਨਾਵਾਂ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਉਹੋ ਜਿਹਾ ਫੈਸਲਾ ਹੋਵੇ। ਕਾਂਗਰਸ ਵੀ ਲੋਕਾਂ ਨੇ ਵੇਖ ਲਈ, ਆਪ ਵੀ ਵੇਖ ਲਈ।